ਘਰ ਕੀ ਨਾਰ ਤਿਆਗਾ ਅੰਦਾ ਪਰ ਨਾਰੀ ਸਿਓ ਘੱਲ ਤੰਦਾ ਜੈਸੇ ਸਿੰਬਲ ਦੇਖ ਸੂਆ ਬਿਗਸਾਨਾ ਜੈਸੇ ਸਿੰਬਲ ਦੇਖ ਸੂਆ ਬਿਗਸਾਨਾ ਅੰਤ ਕੀ ਬਾਰ ਮੂਆ ਲਪਟਾਨਾ ਪਾਪੀ ਕਾ ਘਰ ਅਗਨੇ ਮਾਹੀ ਜਲਤ ਰਹਿ ਮਿਟਵੈ ਕਬ ਨਾਹੀ ਰਹਾਉ ਹਰ ਕੀ ਭਗਤ ਨਾ ਦੇਖਿਆ ਜਾਏ ਮਾਰਗ ਛੋੜ ਅਮਾਰਗ ਪਾਏ ਮੂਲ ਭੂਲਾ ਆਵੇ ਜਾਏ ਅੰਮ੍ਰਿਤ ਡਾਰ ਲਾਦ ਵਿਖ ਖਾਏ ਲਾਤ ਵਿਖ ਖਾਏ ਜੋ ਬੇਸਵਾ ਕੀ ਪਰੈ ਅਖਾਰਾ ਹਾਂ ਇਹ ਬੇਸਵਾ ਉਚਾਰਨ ਕਰਨਾ ਜੋ ਬੇਸਵਾ ਕੀ ਪਰੈ ਅਖਾਰਾ ਕਾਪਰ ਪਹਿਰ ਕਰਹਿ ਸਿੰਗਾਰਾ ਪੂਰੇ ਤਾਲ ਨਿਹਾਲੇ ਸਾਸ ਵਾਕੇ ਗਲੇ ਜਮ ਕਾ ਹੈ ਫਾਸ ਜਾ ਕੇ ਮਸਤਕ ਲਿਖਿਓ ਕਰਮਾ ਸੋ ਭਜ ਪਰ ਹੈ ਗੁਰ ਕੀ ਸਰਣਾ ਸੋ ਭਜ ਪਰ ਹੈ ਸੋ ਭਜ ਪਰ ਹੈ ਇਥੇ ਵਿਸਰਾਮ ਗੁਰ ਕੀ ਸਰਣਾ ਭਜ ਕਸ ਕੇ ਬੋਲਨਾ ਕਹਿਤ ਨਾਮ ਦੇਵ ਇਹੋ ਵਿਚਾਰ ਇਨ ਵਿਦ ਸੰਤੁ ਉਤਰੋ ਪਾਰ ਸੰਧਾ ਮਰਕਾ ਜਾਏ ਪੁਕਾਰੇ ਪੜਾ ਨਹੀਂ ਹਮ ਹੀ ਪਾਚ ਹਾਰੇ ਪੜਾ ਨਹੀਂ ਇਥੇ ਵਿਸਰਾਮ ਹਮ ਹੀ ਪਾਚ ਹਾਰੇ ਪਾਚ ਬੋਲਾ RAM ਕਹੇ ਕਾਰ ਤਾਲ ਬਜਾਵੇ ਚਟੀਆਂ ਸਭੇ ਬਿਗਾਰੇ ਆਏ RAM ਕਹੇ ਇਥੇ ਠਮਕ ਲਾ ਦਿੰਨੀ ਹੈ ਕਾਰ ਤਾਲ ਬਜਾਵੇ ਇਥੇ ਵਿਸਰਾਮ ਹੈ ਛਟਿਆ ਸਵਾਬ ਵਿਗਾਰੇ ਰਾਮ ਨਾਮਾ ਜਪ ਬੋ ਕਰੈ ਰਾਮ ਨਾਮਾ ਇਥੇ ਵਿਸਰਾਮ ਹੈ ਜਪ ਬੋ ਕਰੈ ਹਿਰਦੈ ਹਰ ਜੀ ਕੋ ਸਿਮਰਨ ਧਰੈ ਹਿਰਦੈ ਪਾਤਿ ਵਿਸਰਾਮ ਲਾਉਣਾ ਹੈ ਹਿਰਦੈ ਹਰ ਜੀ ਕੋ ਸਿਮਰਨ ਧਰੈ ਹਿਰਦੈ ਹਰ ਜੀ ਕੋ ਸਿਮਰਨ ਧਰੈ ਰਹਾਉ ਬਸੁਦਾ ਬਸਕੀਨੀ ਸਭ ਰਾਜੇ ਬਸੁਦਾ ਬਸ ਕੀਨੀ ਸਭ ਰਾਜੇ ਬੇਨਤੀ ਕਰੈ ਪਟ ਰਾਨੀ ਪੂਤ ਪ੍ਰਹਿਲਾਦ ਕਹਿਆ ਨਹੀਂ ਮਾਨੈ ਪੂਤ ਪ੍ਰਹਿਲਾਦ ਕਹਿਆ ਨਹੀਂ ਮਾਨੈ ਦਿਨ ਤੋ ਔਰਾ ਠਾਨੀ ਦੁਸ਼ਟ ਸਭਾ ਮਿਲ ਮੰਤਰ ਉਪਾਇਆ ਕਰ ਸਹ ਔਦ ਕਨੇਰੀ ਦੁਸ਼ਟ ਸਭਾ ਮਿਲ ਮੰਤਰ ਉਪਾਇਆ ਇਥੇ ਵਿਸਰਾਮ ਕਰ ਸਹ ਔਦ ਕਨੇਰੀ ਗੇਰ ਤਾਰ ਜਾਲ ਜਵਾਲਾ ਪਹਿ ਰਾਖਿਓ ਰਾਜਾ ਰਾਮ ਮਾਇਆ ਫੇਰੀ ਗੇਰ ਤਾਰ ਜਾਲ ਜਵਾਲਾ ਪਹਿ ਰਾਖਿਓ ਰਾਜਾ ਰਾਮ ਮਾਇਆ ਫੇਰੀ ਗੇਰ ਤਾਰ ਜਾਲ ਜਵਾਲਾ ਪਹਿ ਰਾਖਿਓ ਰਾਜਾ ਰਾਮ ਮਾਇਆ ਫੇਰੀ ਕਾੜ ਖੜਗ ਕਾਲ ਪਹਿ ਕੁਪਿਓ ਮੋਹਿ ਬਤਾਓ ਜੋ ਤੋਹਿ ਰਾਖੈ ਪੀਤ ਪੀਤਾੰਬਰ ਤ੍ਰਿਭਵਨ ਧਨੀ ਥੰਬ ਮਾਹੀ ਹਰਿ ਭਖੈ ਥੰਬ ਮਾਹੀ ਹਰਿ ਭਖੈ ਸਰਨਾਖਸ ਜਿਨ ਨਖਹਿ ਬਿਦਾਰਿਓ ਸੂਰ ਨਾਰ ਕੀ ਇਸ ਨਾਥਾ ਕਹਿ ਨਾਮ ਦੇਵ ਹਮ ਨਰ ਹਰ ਧਿਆਵ ਕਹਿ ਨਾਮ ਦੇਵ ਹਮ ਨਰ ਹਰ ਧਿਆਵ ਰਾਮ ਅਪਹਿ ਪਾਦ ਦਾਤਾ ਇੰਤਿਆ ਵਹੀ ਬੋਲਣਾ ਔਂਕੜ ਨਹੀਂ ਕਿਤੇ ਲਾਜਣਾ ਧਿਆਵ ਵਖੂ ਨਹੀਂ ਕਹਿਣਾ ਕਿਉਂਕਿ ਔਂਕੜ ਹੈ ਨਹੀਂ ਹੈ ਸੁਲਤਾਨ ਪੁੱਛੈ ਸੋਨ ਬੇ ਨਾਮਾ ਹਾਂ ਸੁਲਤਾਨ ਪੁੱਛੈ ਸੋਨ ਬੇ ਨਾਮਾ ਦੇਖੋ ਆ ਰਾਮ ਤੁਮਾਰੇ ਕਾਮਾ ਦੇਖੋ ਪਦਤੀ ਵਿਸਰਾਮ ਲਾਉਣਾ ਹੈ ਨਾਮਾ ਸੁਲਤਾਨ ਨੇ ਬਾਦ ਦਿਲਾ ਨਾਮਾ ਪਦਤੀ ਵਿਸਰਾਮ ਦੇਖੋ ਤੇਰਾ ਹਰ ਬੀਠਲਾ ਇਹ ਵੀ ਦੇਖੋ ਤੇ ਵਿਸਾਮ ਹੈ ਰਹਾਵ ਮੇਸ ਮੇ ਲਗਾਉ ਦਿਸ ਮੇ ਲਗਾਉ ਦਿਸ ਮੇ ਲਗਾਉ ਦੇਹ ਜੀਵਾਨ ਨਾਤਰ ਨਾ ਤਰ ਇਹ ਵੱਖਰਾ ਪਾਠ ਕਰਨਾ ਨਾ ਤਰ ਲਿਖਿਆ ਇਕੱਠਾ ਹੈ ਨਾ ਤਰ ਗਰਦਨ ਮਾਰੋ ਠਾਂਇ ਨਾ ਤਰ ਗਰਦਨ ਮਾਰੋ ਠਾਂਏ ਬਾਦਸਾ ਅਸੀ ਕਿਉ ਹੋਏ ਬੇਸਮਿਲ ਕੀਆ ਨਾ ਜੀਵੇ ਕੋਏ ਮੇਰਾ ਕੀਆ ਕਸ਼ੂ ਨਾ ਹੋਏ ਕਰ ਹੈ RAM ਹੋਏ ਹੈ ਸੋਏ ਬਾਦਸਾ ਚੜਿਓ ਅਹੰਕਾਰ ਗਾਜ ਹਸਤੀ ਦੀਨੋ ਚਮਕਾਰ ਰੁਦਨ ਕਰੈ ਨਾਮੇ ਕੀ ਮਾਈ ਛੋੜ ਰਾਮ ਕੀ ਨਾ ਭਜੈ ਖੁਦਾਈ ਛੋੜ ਰਾਮ ਕੀ ਨਾ ਭਜੈ ਖੁਦਾਈ ਛੋੜ ਰਾਮ ਕੀ ਨਾ ਭਜੈ ਖੁਦਾਈ ਨਾ ਹੋ ਤੇਰਾ ਪੂਂਗੜਾ ਨਾ ਤੂੰ ਮੇਰੀ ਮਾਈ ਪਿੰਡ ਪੜੈ ਤਉ ਹਰ ਗੁਣ ਗਾਇ ਬੜੈ ਪੂਲਾ ਹੀ ਬੂਲਣਾ ਕਰੈ ਗਜਿੰਦ ਸੌਂਡ ਕੀ ਚੋਟ ਨਾਮਾ ਉਬਰੈ ਹਰ ਕੀ ਓਟ ਕਾਜੀ ਮੁੱਲਾ ਕਰਹ ਸਲਾਮ ਇਨ ਹਿੰਦੂ ਮੇਰਾ ਮਲਿਆ ਮਾਨ ਇਨ ਹਿੰਦੂ ਨੀਰਾ ਮਲਿਆ ਮਾਨ ਬਾਦशाह ਇਹ ਬਾਦशाह ਪਾਠ ਹੈ ਮੇਰੇ ਬਦਸ਼ਾਹ ਛਪਿਆ ਹੋਇਆ ਸੀ ਕੰਨਾ ਨਹੀਂ ਹੈ ਅੰ ਪੁੱਤੀ ਦੇ ਉੱਤੇ ਬਾਦ ਸਾਹ ਪਾਠ ਸੁਧਾ ਬੱਬੇ ਕੰਨਾ ਦੱਦੀ ਸਿਆਰੀ ਸਸੀ ਕੰਨਾ ਹਾ ਹਾ ਬਾਦ ਸਾਹ ਬੇਨਤੀ ਸੁਨੇਹ ਨਾਮੇ ਸਰ ਭਰ ਸੋਨਾ ਲੇ ਨਾਮੇ ਸਰ ਭਰ ਸੋਨਾ ਲੇ ਹੋ ਨਾਮੇ ਸਰ ਭਰ ਸੋਨਾ ਦੇਹ ਮਾਲ ਲੇ ਤਉ ਦੋਜ ਕ ਪਰ ਦੀਨ ਛੋੜ ਦੁਨੀਆ ਕਉ ਭਰਾਓ ਪਾਉ ਹੋ 베ੜੀ ਹੱਥ ਹ ਤਾਲ ਨਾਮਾ ਗਾਵੈ ਗੁਣ ਗੋਪਾਲ ਗੰਗ ਜਮਨ ਜੋ ਉਲਟੀ ਬਹੈ ਪਉ ਨਾਮਾ ਹਰ ਕਰਤਾ ਰਹੈ ਸਾਤ ਘੜੀ ਜਬ ਬੀਤੀ ਸੁਣੀ ਅਜ ਹੋ ਨ ਆਇਓ ਤ੍ਰਿਭਵਨ ਧਣੀ ਪਾਖੰਡ ਤਨ ਬਾਜ ਬਜਾਏ ਲਾ ਖੰਡ ਤਨ ਨਹੀਂ ਹੈ ਪਾਖਨ ਪਾਖੰਡ ਤਨ ਪਾਖੰਤਣ ਹਾਂ ਪਾਖੰਤਣ ਬਾਜ ਬਜਾਏ ਲਾ ਪਾਖੰਤਣ ਬਾਜ ਬਜਾਏ ਲਾ ਗਰੜ ਚੜੇ ਗੋਬਿੰਦ ਆਏ ਲਾ ਆਪਣੇ ਭਗਤ ਪਾਰ ਕੀ ਪਾਰ ਤੇ ਲਾ ਦੋ ਵਿਸਾਮ ਆਪਣੇ ਭਗਤ ਪਾਰ ਕੀ ਪ੍ਰਤਪਾਲ ਆਪਣੇ ਭਗਤ ਪਾਰ ਕੀ ਪ੍ਰਤਪਾਲ ਗਰੜ ਚੜੇ ਆਏ ਗੋਪਾਲ ਕਹਹਤਾ ਧਰਨ ਇਕੋਡੀ ਕਰਾਓ ਹਾਂ ਕਹਿ ਹੈ ਤਾਂ ਇਥੇ ਵਿਸਰਾਮ ਲਾਉਣਾ ਧਰਨ ਇਕੋਡੀ ਕਰਾਓ ਕਹਿ ਹੈ ਤਾਂ ਲੈ ਕਰ ਉਪਰ ਧਰਾਓ ਕਹਿ ਹੈ ਤਾਂ ਇਥੇ ਵਿਸਰਾਮ ਲੈ ਕਰ ਉਪਰ ਧਰਾਓ ਹਾਂ ਲੈ ਕਰ ਉਪਰ ਧਰਾਓ ਕਹਿ ਹੈ ਤਾਂ ਮੁਈ ਗਉ ਦੇਵ ਜੀ ਆਏ ਸਭ ਕੋਈ ਦੇਖੈ ਪਤੀ ਆਏ नामा प्रणव सेल मसेल गऊ दुहाई बछरा मेल दुध है, है, है दुह जब मटकी भरी ले के आगे धरी दुध है दुहे दुह नहीं कहना दुध है दुहे जब मटकी भरी ले बादशाह के आगे तरी ले बाद के आगे धरी बादशाह महल मह जाय औ घट की घट लागी आय काजी मुल्ला बिनती फरमाए बखशि हिंदू बख्शि हिंदू बखशी हिंदू मैं तेरी गाय नामा कह सुनो बादशाह पतिया मुझे दिखाए ਇਸ ਪਤੀਆ ਕਾ ਇਹ ਪਰਵਾਨ ਸਾਚ ਸੀਲ ਚੱਲੋ ਸੁਲਤਾਨ ਨਾਮ ਦੇਵ ਸਭ ਰਹਿਆ ਸਮਾਇ ਮੇਲ ਹਿੰਦੂ ਸਭ ਨਾਮੇ ਪਹਿਜਾ ਸਭ ਪਾਤੀ ਵਿਸਰਾਮ ਹੈ ਤੋ ਆਬ ਕੀ ਬਾਰ ਨਾ ਜੀਵੇ ਗਾਇ ਤਾ ਨਾਮ ਦੇਵ ਕਾ ਤ ਨਾਮ ਦੇਵ ਕਾ ਤ ਨਾਮ ਦੇਵ ਕਾ ਪਤਿਆ ਜਾਏ ਨਾਮੇ ਕੀ ਕੀਰਤ ਰਹੀ ਸੰਸਾਰ ਭਗਤ ਜਨਾ ਲੇ ਭਗਤ ਜਨਾ ਭਗਤ ਜਨਾ ਲੇ ਉਧਰਿਆ ਪਾਰ ਸਗਲ ਕਲੇਸ਼ ਨਿੰਦਕ ਭਇਆ ਖੇਦ ਨਾਮੇ ਨਾਰਾਇਣ 나ਹੀ ਭੇਦ ਹਰ ਦੂਜਾ ਜੋ ਗੁਰਦੇਵ ਤਾ ਮਿਲੇ ਮੁਰਾਰ ਜੋ ਗੁਰਦੇਵ ਤਾ ਉਤਰ ਪਾਰ ਜਾਓ ਗੁਰਦੇਵ ਤਾ ਬੈਕੁੰਠ ਤਰੈ ਜਾਓ ਗੁਰਦੇਵ ਤਾ ਜੀਵਤ ਮਰੈ ਸਤ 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 ਸਤਗੁਰ ਦੇਵ ਇਹ ਇਸ ਰਾਮ ਪਾਠ ਯਾਦ ਰੱਖਣਾ ਹੈ ਸਤ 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 ਇਥੇ ਵੀ ਸ੍ਰਾਮ ਹੈ ਸਤ ਇਥੇ ਯਮਕ ਲਾ ਦਿੰਨੀ ਹੈ ਸਤਗੁਰ ਇਕੱਠਾ ਪਾਠ ਕਰਨਾ ਹੈ ਸਤਗੁਰ ਦੇਵ ਝੂਠ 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 ਆਨ ਸਭ ਸੇਵ ਇਹ ਵੀ ਵਿਸਰਾਮ ਝੂਠ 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 ਇਥੇ ਵਿਸਰਾਮ ਹੈ ਝੂਠ ਇਥੇ ਯਮ ਕਲਾ ਦਿੰਦੀ ਹੈ ਆਨ ਸਭ ਸੇਵ ਰਹਾਉ ਜਗ ਗੁਰਦੇਵ ਤਾ ਨਾਮ ਦ੍ਰਿੜਾਵੈ ਜੋ ਗੁਰਦੇਵ ਨ ਦਹ ਦੇਸ ਤਾਵੈ ਜੋ ਗੁਰਦੇਵ ਪੰਜ ਤੇ ਦੂਰ ਜੋ ਗੁਰਦੇਵ ਨ ਮਰਬੋ ਚੂਰ ਜੋ ਗੁਰਦੇਵ ਤ ਅੰਮ੍ਰਿਤ ਬਾਨੀ ਜੋ ਗੁਰਦੇਵ ਤ ਅਕਾਥ ਕਹਾਣੀ ਜੋ ਗੁਰਦੇਵ ਤ ਅੰਮ੍ਰਿਤ ਦੇਹ ਜੋ ਗੁਰਦੇਵ ਨਾਮ ਜਪ ਲੇਹ ਜੋ ਗੁਰਦੇਵ ਭਵਨ ਤਰੇ ਸੂਜੈ ਜੋ ਗੁਰਦੇਵ ਊਚ ਪਦ ਬੂਜੈ ਜੋ ਗੁਰਦੇਵ ਤ ਸੀਸ ਆਕਾਸ ਜੋ ਗੁਰਦੇਵ ਸਦਾ ਸਾਬਾਸ ਜੋ ਗੁਰਦੇਵ ਸਦਾ ਬੈਰਾਗੀ ਜਾਓ ਗੁਰਦੇਵ ਪਰ ਨਿੰਦਾ त्यागी ਜਾਓ ਗੁਰਦੇਵ ਬੁਰਾ ਭਲਾ ਇਕ ਜਾਓ ਗੁਰਦੇਵ ਲਿਲਾ ਤਹਿ ਲੇਖ ਜਾਓ ਗੁਰਦੇਵ ਕੰਧ ਨਹੀਂ ਹਿਰੈ ਜਾਓ ਗੁਰਦੇਵ ਦੇਹੁਰਾ ਫਿਰੈ ਜਾਓ ਗੁਰਦੇਵ ਤਾ ਛਾਪਰ ਛਾਈ ਜਾਓ ਗੁਰਦੇਵ ਸਹਿਜ ਨਿਕਸਾਈ ਇਹ ਸਹਿਜ ਨਹੀਂ ਬੋਲਣਾ ਸਹਿਜ ਸਸੀ ਸਿਆਰੀ ਲੱਗੀ ਹੋਈ ਆ ਜਾਓ ਗੁਰਦੇਵ ਸਹਿਜ ਨਿਕਸਾਈ ਜਾਓ ਗੁਰਦੇਵ ਤਾ 86 ਨ ਆਇਆ ਜਾਓ ਗੁਰਦੇਵ ਤਨ ਚੱਕਰ ਲਗਾਇਆ ਜਾਓ ਗੁਰਦੇਵ ਤਾ ਦਵਾਦਸ ਸੇਵਾ ਜਾਓ ਗੁਰਦੇਵ ਸਭੈ ਬਿਖ ਮੀਵਾ ਜਾਓ ਗੁਰਦੇਵ ਤਾ ਸੰਸਾਰ ਟੁੱਟੈ ਜਾਓ ਗੁਰਦੇਵ ਤ ਤਜਾਮਤੇ ਛੂਟੈ ਜਾਓ ਗੁਰਦੇਵ ਜਾਓ ਗੁਰਦੇਵ ਤ ਭੌਜਲ ਤਰੈ ਜਾਓ ਗੁਰਦੇਵ ਤ ਜਨਮ ਨ ਮਰੈ ਜਾਓ ਗੁਰਦੇਵ 8 10 8 10 ਵਿਵਹਾਰ ਜੋ ਗੁਰਦੇਵ 18ਹ ਪਾਰ ਬਿਨ ਗੁਰਦੇਵ ਅਵਰ ਨਹੀਂ ਜਾਈ ਨਾਮਦੇਵ ਗੁਰ ਕੀ ਸਰਣਾਈ